ਅੱਜ ਆਪਾਂ ਹੋਰ ਖੇਤ ਵੱਢਾਂਗੇ, ਦਵਾਂਗੇ ਤੁਹਾਨੂੰ ਸਾਰੀ ਜਾਣਕਾਰੀ। ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਲਓ ਜੀ, ਆਪਾਂ ਆ ਗਏ ਖੇਤ, ਚਲਾਤੀ ਮਸ਼ੀਨ। ਆਪਾਂ ਵਲੌਗ ਜੀ ਹੁਣ ਛੋਟਾ ਰੱਖਾਂਗੇ ਥੋੜਾ ਜਿਹਾ ਅੱਜ ਵਾਲਾ, ਕਿਉਂਕਿ ਤੁਹਾਡਾ ਵੀ ਕੀਮਤੀ ਸਮਾਂ ਕੱਢ ਕੇ ਦੇਖਦੇ ਹੋ।
ਸਵਾਗਤ ਹੈ ਦੋਸਤੋ ਤੁਹਾਡਾ ਨਵੇਂ ਬਲੌਗ 'ਚ। ਅੱਜ ਆਪਾਂ ਹੋਰ ਖੇਤ ਵੱਢਾਂਗੇ, ਦਵਾਂਗੇ ਤੁਹਾਨੂੰ ਸਾਰੀ ਜਾਣਕਾਰੀ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਬਾਕੀ ਜੋ ਵੀ ਕੋਈ ਉਹ ਹੁੰਦੀ ਆ ਘਾਟ ਵਾਧ, ਤੁਸੀਂ ਜ਼ਰੂਰ ਦੱਸਿਆ ਕਰੋ, ਆਪਾਂ ਉਹ 'ਚ ਸੁਧਾਰ ਕਰਾਂਗੇ। ਬਲੌਗ ਦੇ ਨਾਲ ਬਣੇ ਰਹੋ। ਬਸ ਤਿਆਰੀ ਆ, ਖੇਤ ਜਾ ਕੇ ਮਿਲਦੇ ਹਾਂ ਆਪਾਂ।
ਲਓ ਜੀ, ਆਪਾਂ ਆ ਗਏ ਖੇਤ, ਚਲਾਤੀ ਮਸ਼ੀਨ।
ਆਪਾਂ ਵਲੌਗ ਜੀ ਹੁਣ ਛੋਟਾ ਰੱਖਾਂਗੇ ਥੋੜ੍ਹਾ ਜਿਹਾ ਅੱਜ ਵਾਲਾ, ਕਿਉਂਕਿ ਤੁਹਾਡਾ ਵੀ ਕੀਮਤੀ ਸਮਾਂ ਕੱਢ ਕੇ ਦੇਖਦੇ ਹੋ, ਤੁਹਾਡਾ ਸਮਾਂ ਜ਼ਿਆਦਾ ਨਹੀਂ ਆਪਾਂ ਲੈਂਦੇ। ਹਿਸਾਬ ਸਿਰ ਦਾ ਬਸ 7-8 ਕੁ ਮਿੰਟ ਦੀ ਰੱਖਾਂਗੇ, ਜ਼ਿਆਦਾ ਬੜਾ ਨਹੀਂ ਕਰਦੇ, ਕਿਉਂਕਿ ਕੰਮ ਦਾ ਟਾਈਮ ਆ ਜੀ ਹੁਣ ਸਾਰਿਆਂ ਦਾ, ਉਹਦੇ ਕਰਕੇ ਹਿਸਾਬ ਸਿਰ ਦਾ ਰੱਖਾਂਗੇ। ਬਾਕੀ ਕੰਮ ਚੱਲੀ ਜਾਂਦਾ ਜੀ ਆਪਣਾ ਵਢਾਈ ਦਾ, ਦੇਖਦੇ ਹਾਂ ਕੀ ਬਣਦਾ, ਕੀ ਨਿਕਾਲ ਦਊਗੀ ਇਹ, ਤੁਹਾਨੂੰ ਸਾਰੀ ਜਾਣਕਾਰੀ ਆਪਾਂ ਦਵਾਂਗੇ ਜੀ। ਟਰੈਲੀ ਭਰਨ ਵਾਲੀ ਆ ਆਪਣੀ, ਉਹ ਮਸ਼ੀਨ ਚੱਲਦੀ ਆ। ਝਾੜ ਐਤਕੀਂ ਠੀਕ ਹੈ, ਐਡਾ ਕੋਈ ਖਾਸ ਨਹੀਂ ਹੈਗਾ। ਅਜੇ ਊਸਾ ਦਾ ਵੀ, ਊਸਾ 'ਚ ਵਿੱਚ ਵਿੱਚ ਬੌਣਾ ਬੂਝਾ ਬਹੁਤ ਆ, ਉਹ ਤਾਂ ਨਿਸਰੀ ਹੋਣੀ ਜਿਹੜੀ ਖਰਾਬ ਹੋ ਗਈ। ਕਈ ਏਰੀਆ 'ਚ ਹੈਗਾ ਨਹੀਂ, ਕਈਆਂ 'ਚ ਹੈਗਾ। ਲਓ ਜੀ, ਆਹ ਟਰੈਲੀ ਆਪਣੀ ਚੱਲੀ ਭਰ ਕੇ, ਪੂਰੀ ਭਰਤੀ ਇਹ। ਆਪਾਂ ਆ ਗਏ ਮੋਟਰ ਕੋਲੇ।
ਆਹ ਵੀ ਭਰ ਗਈ ਆਪਣੀ ਟਰੈਲੀ, ਉਹ ਦੂਏ ਖੱਤਿਆਂ 'ਚ ਵਾੜਤੀ ਮਸ਼ੀਨ।
ਆਹ ਕਿੱਲੇ ਰਹਿ ਗਏ ਬਸ।
ਆਪਣਾ ਬਸ ਆਹੀ ਖੱਤਾ ਰਹਿ ਗਿਆ ਜੀ, ਕੰਮ ਨਿਬੜਨ ਵਾਲਾ।
ਲਓ ਜੀ, ਸਾਡਾ ਛੋਟੂ ਮਸ਼ੀਨ ਲਈ ਜਾਂਦਾ ਹੁਣ, ਪਾ ਲਏ ਹੁਣ ਦੂਜੇ ਹਾਈ 'ਚ। ਆਹ ਵੜਤੀ ਇਹਨੇ, ਉਹ ਵੜਤੀ ਇੱਧਰੋਂ, ਉਹ ਵੜਤੀ ਮਗਰੋਂ, ਉਹ ਟਰੈਕਟਰ ਆਉਂਦਾ ਜਗਤਾਰ ਲਈ।